ਨਾਲ ਤੁਰੇ ਫਿਰਦੇ ਰਹੇ, ਇਹਨਾਂ ਦੇ ਘਰੇ ਹੀ ਤੁਰੇ ਫਿਰਦੇ ਰਹੇ। ਪੰਜ ਛੇ ਆ ਗਿਆ, ਛੇ ਆ ਗਿਆ।
ਹੂੰ।
ਛੇ ਚ ਜੋ ਇਹਨਾਂ ਦੀ ਪਿੰਡ 'ਚ ਲੜਾਈ ਹੋ ਗਈ, ਪਿੰਡ 'ਚ ਲੜਾਈ ਹੋਈ ਤੇ ਇਹਨਾਂ ਨੇ ਮੈਨੂੰ ਕਹਿੰਦੇ ਵੀ ਜੱਸੇ, ਉਹਨਾਂ ਦੇ ਇਹਨਾਂ ਨੇ ਫੈਰ ਫੋਰ ਮਾਰਤੇ ਦੂਜੀ ਪਾਰਟੀ ਤੇ।
ਹੂੰ।
ਮੈਨੂੰ ਕਹਿੰਦੇ ਜੱਸੇ ਵੀ ਯਾਰ ਤੇਰੇ ਲੱਤ 'ਚ ਫੈਰ ਮਾਰਨਾ ਪੈਣਾ।
ਅੱਛਾ।
ਮੈਂ ਕਿਹਾ ਵੀ ਮਾਰ ਲਓ, ਵੀ ਜਦੋਂ ਹੁਣ ਮੇਰੀ ਭੈਣ ਦਾ ਵਿਆਹ ਮੂਹਰੇ, ਕਹਿੰਦੇ ਯਾਰ ਹੋਰ ਬੰਦਾ ਕੋਈ ਮਿਲਦਾ ਨਹੀਂ, ਕੰਮ ਤਾਂ ਆਪਦੇ ਨਹੀਂ ਮਾਰ ਸਕਦਾ ਸੀਗਾ ਜੀ।
ਹੂੰ।
ਮੇਰੀ ਲੱਤ 'ਚ ਇਹਨਾਂ ਨੇ ਫੈਰ ਮਾਰਿਆ ਤੇ ਦੂਜਿਆਂ ਤੇ ਪਰਚਾ ਕਰਾਤਾ ਜੀ।
ਅੱਛਾ, ਤੇਰੀ ਲੱਤ 'ਚ ਗੋਲੀ ਮਾਰੀ?
ਆਈ ਮੈਂ ਉਦੋਂ ਸਿਰਫ ਸੋਲਾਂ ਸਾਲਾਂ ਦਾ ਸੀਗਾ ਜੀ।
ਅੱਛਾ।
ਦੋ ਹਜ਼ਾਰ ਦੋ ਦੀ ਗੱਲ ਆ, ਸੋਲਾਂ ਸਾਲਾਂ ਦਾ ਸੀ ਤੇ ਮੇਰੀ ਇਹਨਾਂ ਨੇ ਲੱਤ 'ਚ ਫੈਰ ਮਾਰ ਕੇ ਆਪ ਕਾਂਤੇ ਨੇ ਆਪ ਮਾਰਿਆ। ਕਾਂਤਾ ਸਹੁੰ ਖਾ ਜੇ ਜਵਾਕ ਦੀ ਅੱਜ ਵੀ ਕਿ ਤੂੰ ਨਹੀਂ ਮਾਰਿਆ।
ਹੂੰ। ਹੂੰ।
ਆਪ ਲੱਤ 'ਚ ਫੈਰ ਮਾਰ ਕੇ ਤੇ ਮੇ- ਉਹਨਾਂ ਤੇ ਪਰਚਾ ਕਰਾਤਾ। ਉਹ ਪਰਚਾ ਮੇਰੇ ਤੇ ਪਹਿਲਾ ਹੋਇਆ। ਤੁਸੀਂ ਹਿਸਾਬ ਲਾ ਲਓ ਵੀ ਇਹਨਾਂ ਨੇ ਮੇਰੇ ਤੇ ਉਹਨਾਂ ਨਾਲ ਤਾਂ ਰਾਜੀਨਾਮਾ ਹੋ ਗਿਆ। ਪੁਲਿਸ ਨੇ, ਉਦੋਂ ਸਰਕਾਰ ਕਾਂਗਰਸ ਦੀ ਸੀ, ਉਹਨਾਂ ਨੇ ਚੱਕ ਕੇ ਮੇਰੇ ਤੇ ਤੇ ਜਿਨ੍ਹਾਂ ਦੀ ਲੜਾਈ ਹੋਈ ਸੀ ਉਹਨਾਂ ਤੇ ਤੇ ਚਾਰ ਦੋ ਜਣੇ ਇਹਨਾਂ ਵਾਲੀ ਪਾਰਟੀ ਤੇ ਦੋ ਉਹਨਾਂ ਦੀ ਤੇ ਤਿੰਨ ਸੌ ਛੱਤੀ ਦਾ ਪਰਚਾ ਦਿੱਤਾ ਜੀ।
ਹੂੰ।
ਬੇਹਵਾਈ ਫੈਰਾਂ ਦਾ ਤਿੰਨ ਸੌ ਸੱਤ ਦਾ ਨਿਬੜ ਗਈ, ਤਿੰਨ ਸੌ ਛੱਤੀ ਦਾ ਪਰਚਾ ਦਿੱਤਾ ਜੀ ਦੋਨਾਂ ਤੇ। ਉਹ ਪਰਚਾ ਮੇਰੇ ਤੇ ਹੁਣ ਤੱਕ ਚੱਲੀ ਗਿਆ।
ਹੂੰ।
ਤੇ ਕਰਾਇਆ ਕਿਹਨੇ ਸਾਰਾ?
ਹੂੰ।
ਆਹ ਕਾਂਤੇ ਨੇ। ਵੀ ਕਾਂਤੇ ਨੇ ਆਪ ਗੋ- ਇੱਕ ਤਾਂ ਹੁੰਦਾ ਵੀ ਪ੍ਰਧਾਨ ਸੀ ਵਿੱਚ, ਕਾਂਤੇ ਨੇ ਗੋਲੀ ਮਾਰੀ ਹੈ, ਕਰਤਾ ਝੂਠ ਬੋਲ ਦੇਵੇ ਵੀ ਆਹ ਨਹੀਂ ਮਾਰੀ। ਇਹ ਤੋਂ ਬਾਅਦ ਚ ਹੀ ਚਲੋ ਵੋਟਾਂ ਆਈਆਂ, ਵੋਟਾਂ ਆਈਆਂ ਤੇ ਨਹੀਂ, ਇਹ ਤੋਂ ਵੋਟਾਂ ਤੋਂ ਪਹਿਲੇ ਹੀ ਸਾਡੇ ਪਿੰਡ ਜਿਹੜੀ ਦੂਜੀ ਪਾਰਟੀ ਕੇਵਲ ਢਿੱਲੋਂ ਨਾਲ, ਕੇਵਲ ਢਿੱਲੋਂ ਨੂੰ ਪਤਾ ਉਦੋਂ ਹੀ ਉਹ ਅਹ, ਤਿਆਰੀ ਕਰ ਲਈ ਉਹਨੇ ਖੜਨ ਦੀ।
ਹੂੰ। ਹੂੰ।
ਉਹਨੇ ਸਾਡੇ ਪਿੰਡ ਉਂਗਲ ਲਾ ਕੇ ਉਹਨਾਂ ਨੇ ਸਾਡੇ ਪਿੰਡ ਬੁੜੀ ਭੇਜ ਕੇ ਤੇ ਕਾਂਤੇ ਦਾ ਨਾਂ ਪਾਉਣ ਲੱਗ ਗਏ ਵੀ ਇੱਕ ਬੁੜੀ ਵੀ ਇਹਨੇ ਹੀ ਆਏ।
ਹੂੰ।
ਉਹ ਹਾਲਾਂਕਿ ਕਾਂਤੇ ਦਾ ਵੀ ਕੋਈ ਰੋਲ ਨਹੀਂ ਸੀ, ਮੈਂ ਝੂਠ ਨਹੀਂ ਬੋਲਦਾ, ਪਰ ਉਸੇ ਚੱਕਰ 'ਚ ਇੱਕ ਪਰਚਾ ਫੇਰ ਉਹ ਹੋ ਗਿਆ ਸਾਡੇ ਤੇ, ਮੇਰੇ ਤੇ ਤੇ ਕਾਂਤੇ ਤੇ ਤੇ ਸਾਡੇ ਪਿੰਡ ਦੇ ਦੋ ਤਿੰਨਾਂ ਬੰਦਿਆਂ ਤੇ।
ਹੂੰ। ਹੂੰ।
ਮੁੰਮਾ ਦੀ ਬੁੜੀ ਸੀ ਕੋਈ, ਉਹਦੇ ਚੱਕਰ 'ਚ ਹੀ ਇਹਨਾਂ
ਉਹਨੇ ਕੀ ਐਲੀ ਉਹਨੇ ਉਹਨੇ ਬੁੜੀ ਦੇ ਕੀ ਐਲੀਗੇਸ਼ਨ ਲਾਏ?
ਬੁੜੀ ਨੇ ਲਾਈ ਵੀ ਮੈਨੂੰ ਕਾਂਤੇ ਨੇ, ਜੱਸੇ ਨੇ, ਇਹਨਾਂ ਨੇ ਅੱਡ ਮੇਰੇ ਨਾਲ ਛੇੜਖਾਨੀ ਕੀਤੀ।
ਅੱਛਾ।
ਕਿਉਂਕਿ ਉਹਨਾਂ ਨੂੰ ਪੁਰਾਣੇ ਬੰਦੇ ਜਿਹੜੇ ਸਾਡੇ ਪਿੰਡ ਦੇ ਵਿਰੋਧੀ ਸੀ, ਜਿਨ੍ਹਾਂ ਨਾਲ ਰੌਲਾ ਸੀ, ਉਹਨਾਂ ਨੂੰ ਇਹ ਸੀ ਵੀ ਜੱਸਾ ਵਿੱਚ ਇਹਨਾਂ ਦੀ ਮਦਦ ਕਰਦਾ, ਵੀ ਇਹਨੇ ਫੈਰ ਮਰਵਾਇਆ ਆਪ ਤੇ ਵੀ ਸਾਡੇ ਨਾਲ ਮਾੜੀ ਕੀਤੀ। ਉਹ ਮੇਰਾ ਵੀ ਉਹਨਾਂ ਨੇ ਖਿੱਚ ਨਾ ਪਵਾਤਾ।
ਹੂੰ।
ਉਹਨਾਂ ਨੂੰ ਸਪੋਰਟ ਸੀਗੀ ਕੇਵਲ ਢਿੱਲੋਂ ਦੀ।
ਹੂੰ।
ਤੇ ਉਹਨਾਂ ਨੇ ਚਲੋ ਇਹਨਾਂ ਨੇ ਆਪ ਦਾ ਤਾਂ ਉਹ ਪਰਚਾ ਚੱਲੀ ਗਿਆ। ਇਹ ਤੋਂ ਬਾਅਦ ਚ ਜਦੋਂ ਸਰਕਾਰ ਆਈ, ਇਹਨਾਂ ਨੇ ਕਾਂਤੇ ਦਾ ਨਾਂ ਤਾਂ ਕਢਾਤਾ, ਮੇਰਾ ਫੇਰ ਉਹ ਵੀ ਰਹਿੰਦਾ ਜੀ।
ਹੂੰ।
ਠੀਕ ਹੈ ਜੀ। ਉਹ ਕਾਂਤਾ ਸਹੁੰ ਖਾ ਜਾਵੇ ਵੀ ਗੱਲ ਕੋਈ ਸੱਚੀ, ਜਿੰਨੀ ਮੈਂ ਗੱਲ ਕਹਿੰਦਾ ਇਦੋਂ ਬਿਨਾਂ ਗੱਲ ਸੀ ਕੋਈ, ਉਹ ਗੱਲ ਸਹੁੰ ਖਾ ਜਾਵੇ ਆਪ ਆਪ ਦੀ।
ਹੂੰ। ਹੂੰ।